ਲੈਂਦਾ ਸੀ ਅਸੀਂ ਲੱਕੜੀਆਂ ਰਾਸ਼ਿਆਂ ਤੇ ਬਣਾ ਕੇ ਇੱਥੇ ਰਾਸ਼ਿਆਂ ਤੇ ਬਣਾ ਕੇ ਸਾਰੇ ਆਹ ਮੁਰ।
ਇਹ ਤਾਂ ਨਾਲ ਹੀ ਸੀ ਇੱਥੇ ਖੜੀ।
ਇੱਥੇ ਨਾਲ ਕੋਲ ਖੜੀ ਸੀ ਗੱਡੀ।
ਸਾਰੇ ਆ ਦੇ ਸ਼ੀਸ਼ੇ ਸ਼ੂਸ਼ੇ ਆ ਦੇਖੋ, ਆ ਸਾਰੇ ਜਲੇ ਪਏ ਆ ਦੇ ਆ ਰੰਗ ਸਾਰਾ।
ਇਹ ਗੱਡੀ ਕੋਲੇ ਹੀ ਖੜੀ ਸੀਗੀ ਇਹ?
ਹਾਂਜੀ, ਗੱਡੀ ਇੱਥੇ ਪਲਾਟ ਦੇ ਕੋਲ, ਪਲਾਟ 'ਚ ਆਪਣੇ ਖੜੀ ਸੀ।
ਇਹ
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਹਰ ਸਾਲ ਕੁਝ ਕੁ ਕਿਸਾਨ, ਅਸੀਂ ਸਾਰੇ ਕਿਸਾਨਾਂ ਦੀ ਗੱਲ ਨਹੀਂ ਕਰਦੇ, ਪਰ ਕੁਝ ਕੁ ਕਿਸਾਨ ਬੇਸਮਝੀ ਕਰਦੇ ਆ ਤੇ ਖੇਤਾਂ ਨੂੰ ਅੱਗ ਲਾ ਦਿੰਦੇ ਆ, ਜਿਸ ਕਰਕੇ ਆਲੇ ਦੁਆਲੇ ਜਿਹੜੇ ਖੇਤਾਂ ਦੇ ਰਹਿੰਦੇ ਹੁੰਦੇ ਆ ਉਹਨਾਂ ਦਾ ਬਹੁਤ ਨੁਕਸਾਨ ਹੋ ਜਾਂਦਾ ਹੈ। ਹੁਣ ਜਿਹੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਉਹ ਮਾਲ ਖੁਰਦ ਤੋਂ ਸਾਹਮਣੇ ਆ ਰਹੀ ਹੈ ਤੇ ਸ਼ਟਰਿੰਗ ਦਾ ਕੰਮ ਕਰਨ ਵਾਲੇ ਨੌਜਵਾਨ ਨੇ ਦੱਸਿਆ ਕਿ ਉਹਨਾਂ ਦਾ 40-50 ਹਜ਼ਾਰ ਦਾ ਨੁਕਸਾਨ ਹੋ ਗਿਆ। ਦੱਸ ਦਈਏ, ਅੱਗ ਖੇਤਾਂ ਦੇ ਕੋਲ ਖੜੇ ਛੋਟੇ ਹਾਥੀ ਨੂੰ ਪੈਂਦੀ ਹੈ, ਬਾਲਣ ਸੜ ਕੇ ਸਵਾਹ ਹੋ ਜਾਂਦਾ ਹੈ। ਸਰਕਾਰੀ ਅਤੇ ਮਾਲਕੀ ਬੂਟੇ ਜਿਹੜੇ ਆ ਉਹਨਾਂ ਨੂੰ ਵੀ, ਕਈ ਬੂਟਿਆਂ ਨੂੰ ਜਿਹੜੀ ਅੱਗ ਸਾੜ ਦਿੰਦੀ ਹੈ। ਨੌਜਵਾਨ ਦੀ ਗਰਦਨ ਨੂੰ ਵੀ ਸੇਕ ਪੈਂਦਾ ਹੈ ਅਤੇ ਸਮਰਸੀਬਲ ਬੋਰ ਜਿਹੜਾ ਉਹਦੇ ਪਾਣੀ ਨਾਲ ਪਾਈਪ ਲਾ ਕੇ ਪਾਣੀ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਨੌਜਵਾਨ ਦੀ ਗਰਦਨ ਨੂੰ ਵੀ ਸੇਕ ਪੈਂਦਾ ਹੈ, ਕੁੱਤੇ ਦੀ ਗਰਦਨ ਨੂੰ ਵੀ ਸੇਕ ਪੈਂਦਾ। ਕੁੱਤਾ ਵੀ ਕਹਿੰਦੇ ਤੜਪਦਾ ਹੈ, ਕੁੱਤਾ ਬਿਲਕਦਾ ਕਿ ਅੱਗ ਛਾਲ ਮਾਰ ਕੇ ਖੇਤ ਚੋਂ ਘਰ ਵੱਲ ਨੂੰ ਆਈ ਜਾਂਦੀ ਹੈ, ਕਿਤੇ ਕੋਈ ਵੱਡਾ ਨੁਕਸਾਨ ਨਾ ਹੋ ਜਾਵੇ। ਸ਼ਟਰਿੰਗ ਦਾ ਨੁਕਸਾਨ ਤਾਂ ਹੋ ਗਿਆ, ਲੇਕਿਨ ਕੁੱਤੇ ਦੇ ਗਰਦਨ ਨੂੰ ਵੀ ਸੇਕ ਲੱਗਦਾ। ਔਰ ਇੱਥੇ ਪਿੰਡ ਵਾਸੀਆਂ ਵੱਲੋਂ ਇਹ ਵੀ ਗੱਲ ਦੱਸੀ ਗਈ ਹੈ ਕਿ ਖੇਤ ਦੇ ਬਿਲਕੁਲ ਨਾਲ ਘਰ ਸੀ, ਘਰ ਦੇ ਦਰਵਾਜ਼ੇ ਤੱਕ ਨੂੰ ਸੇਕ ਪਿਆ ਤੇ ਆਪਣੇ ਘਰ ਵਿੱਚ ਹੀ ਸੁੱਕਣੇ ਪਾਏ ਕੱਪੜੇ, ਤਾਰ ਤੇ ਸੁੱਕਣੇ ਪਾਏ ਜਿਹੜੇ ਕੱਪੜੇ ਆ ਉਹਨਾਂ ਨੂੰ ਵੀ ਸੇਕ ਪੈਂਦਾ ਤੇ ਕੱਪੜੇ ਮਸਾਂ ਮਸਾਂ ਬਚਾਏ ਜਾਂਦੇ। ਪਰ ਉਹਨਾਂ ਦਾ ਕਹਿਣਾ ਇਹ ਹੈ ਕਿ ਕੱਪੜੇ ਸਾਰੇ ਬੇਕਾਰ ਹੋ ਗਏ ਕਿਉਂਕਿ ਅੱਗ ਦਾ ਪ੍ਰਭਾਵ ਪੈਣ ਨਾਲ ਕੱਪੜੇ ਥੋੜ੍ਹੇ ਜਿਹੇ ਸੁੰਗੜ ਗਏ ਆ। ਤਾਂ ਜਿਹੜੇ ਬੇਸਮਝੀ ਕਰਦੇ ਆ, ਖੇਤਾਂ ਨੂੰ ਅੱਗ ਲਾਉਂਦੇ, ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਉਂ ਨਹੀਂ ਕਰਨਾ ਚਾਹੀਦਾ ਕਿਉਂਕਿ ਕਿਸੇ ਦਾ ਹੋਰ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਲੇਕਿਨ ਜਿਹੜੇ ਪੀੜਤ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਅੱਗ ਲਾਉਣ ਵਾਲੇ ਨੇ ਤਾਂ ਅੱਗ ਲਾਤੀ, ਪਰ ਅੱਗ ਨੇ ਸਾਡਾ ਕਿੰਨਾ ਨੁਕਸਾਨ ਕੀਤਾ ਇਹ ਹਾਲ ਪੁੱਛਣ ਲਈ ਵੀ ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਤੁਹਾਡਾ?
ਰਮਨਦੀਪ ਆ ਜੀ।
ਪਿੰਡ?
ਪਿੰਡ ਮਾਲ ਖੁਰਦ।
ਇਹ ਜਿਹੜੀਆਂ ਬੱਲੀਆਂ ਰੱਖੀਆਂ ਆ, ਇਹ ਕੀ, ਇਹ ਜਿਹੜੀ ਲੱਕੜ ਰੱਖੀ ਹੋਈ ਕਾਹਦੇ ਲਈ ਰੱਖੀ ਹੋਈ ਸੀ?
ਇਹ ਸ਼ਟਰਿੰਗ ਦਾ ਕੰਮ ਕਰਦੇ ਆ ਜੀ।
ਸ਼ਟਰਿੰਗ ਦਾ ਕੰਮ ਕਰਦੇ ਹੈ।
ਸੀਮਾ ਸ਼ਟਰ ਸਟੋਰ ਆ ਸਾਡਾ ਆਪਣਾ।
ਅੱਛਾ, ਇਹ ਅੰਦਾਜ਼ਾ ਇਹ ਕਿੰਨੇ ਕੁ ਦਾ ਸਮਾਂ ਤੁਹਾਡਾ ਨੁਕਸਾਨ ਹੋ ਗਿਆ ਹੋਏਗਾ?
ਇਹ ਮੇਰਾ ਤਕਰੀਬਨ ਜੀ 40-50 ਹਜ਼ਾਰ ਦਾ ਹੋ ਗਿਆ ਜੀ।
ਮਤਲਬ ਇਹ ਸਾਰਾ ਤਾਂ ਹੁਣ ਜਲ ਚੁੱਕਾ ਹੈ।
ਹਾਂਜੀ, ਜਲ ਚੁੱਕਾ।
ਤੇ ਹੁਣ ਤੁਹਾਡੀ ਮੰਗ ਕੀ ਹੈਗੀ ਆ, ਕੀ ਚਾਹੁੰਦੇ ਆ?
ਇਹ ਇਨਸਾਫ ਮਿਲਣਾ ਚਾਹੀਦਾ ਬਸ, ਹੋਰ ਕੁਝ ਨਹੀਂ।
ਤੁਸੀਂ ਚਾਹੁੰਦੇ ਆ ਕਿ ਜਿਹੜਾ ਤੁਹਾਡਾ ਨੁਕਸਾਨ ਹੋਇਆ ਉਹਦੀ ਭਰਪਾਈ
ਮਿਲਣਾ ਚਾਹੀਦਾ ਮੈਨੂੰ।
ਅੱਗੇ ਤੋਂ ਅੱਗ ਨਹੀਂ ਲੱਗਣੀ ਚਾਹੀਦੀ। ਹਰ ਸਾਲ ਅੱਗ ਲੱਗਦੀ ਹੈ ਜੀ।
ਯਾਨੀ ਕਿ ਖੇਤਾਂ ਨੂੰ ਅੱਗ ਤੁਹਾਡਾ ਮਤਲਬ
ਹਰੇਕ ਸਾਲ ਲੱਗਦੀ ਹੈ ਜੀ, ਹਰੇਕ ਸਾਲ ਲਾਉਂਦੇ ਆ।
ਹਰੇਕ ਸਾਲ ਲਾਉਂਦੇ, ਹਰੇਕ ਸਾਲ ਬਾਲਣ
ਲਾ ਕੇ ਮੋਹਰੇ ਦੇਖਣ ਕੋਈ ਨਹੀਂ ਆਉਂਦਾ।
ਠੀਕ।
ਅੱਗ ਲਾ ਕੇ ਦੇਖਣ ਕੋਈ ਨਹੀਂ ਆਉਂਦਾ ਹੈਗਾ।
ਠੀਕ, ਕੋਈ ਸੀ ਗੱਲ ਕੁਛ ਇਹ?
ਇਹ ਅੱਗ ਦੋ ਕਿਆਰੇ ਪਿੱਛੇ ਸੀ।
ਅੱਛਾ।
ਜਦ ਮੈਂ ਆ ਕੇ ਮੋਟਰ ਚਲਾਈ ਆ, ਗੱਡੀ ਇੱਥੇ ਖੜੀ ਸੀ, ਇੱਥੇ ਆ ਕੇ ਪਾਣੀ ਮਾਰਿਆ।
ਹਾਂ।
ਇਧਰੋਂ ਅੱਗ ਬਚਾਈ ਆ, ਦੂਜੀ ਗੱਡੀ ਨੂੰ ਜਾ ਕੇ ਅੱਗ ਪੈ ਗਈ, ਜਾਨੂੰ ਛਾਲਾਂ ਮਾਰਦੀ ਆ ਇੱਥੇ ਆ ਗਈ ਅੱਗ।
ਅੱਛਾ, ਅੱਗ ਇੰਨੀ ਤੇਜ਼ ਹੋ ਗਈ।
ਤੇਜ਼ ਆਈ ਸੀ।
ਤੇਜ਼ ਜਾਣੀ ਅੱਗ। ਸਾਨੂੰ ਵੀ ਸੇਕ ਲੱਗ ਗਿਆ, ਮੁੰਡੇ ਦੇ ਸੇਕ ਲੱਗਾ।
ਗਰਦਨ ਨੂੰ ਸੇਕ ਲੱਗਿਆ ਉਹਦੇ।
ਆਹ ਦੇਖੋ,
ਇਹ ਮੁੰਡੇ ਨੇ ਬਹੁਤ ਮਿਹਨਤ ਕੀਤੀ ਨੇ।
ਮੇਰੇ ਵੀ ਸੇਕ ਲੱਗਿਆ।
ਅੱਛਾ, ਫਿਰ ਤੁਸੀਂ ਆ ਗਏ, ਫਿਰ ਤੁਸੀਂ ਆ ਕੇ
ਜਾਨੂੰ ਫੇਰ ਇਹ ਆ ਗਏ, ਮੇਰੇ ਨਾਲ ਹੈਲਪ ਕੀਤੀ ਆ ਦੋਨਾਂ ਨੇ।
ਮੈਂ ਪਿੰਡ ਜਾ ਕੇ ਰੌਲਾ ਪਾਇਆ।
ਪੈਪ ਰੱਖਣ ਆਇਆ ਸੀ ਤੇ ਇੱਧਰ ਅੱਗ ਲੱਗੀ ਹੋਈ ਸੀ, ਭਾਜੀ ਹੁਣੀ ਲੱਗੇ ਹੋਏ ਸੀ ਇਹਨਾਂ ਦੇ ਘਰੋਂ, ਕਹਿੰਦੇ ਵੀ ਦੇਖਿਓ ਭਾਜੀ ਉਧਰ ਅੱਗ ਬਹੁਤ ਹੈ।
ਹਾਂ।
ਤੇ ਮੈਂ ਦੇਖਣ ਗਿਆ ਤੇ ਉਹ ਗੱਡੀ ਦੇ ਲਾਗੇ ਉਹ ਸਾਰੀ ਅੱਗ ਪਈ ਸੀ।
ਫਿਰ ਇਹ ਬੁਝਾਈ ਕਿੱਦਾਂ ਇਹ?
ਪੈਪ ਉਹ ਮੋਟਰ ਲੱਗੀ ਹੋਈ, ਮੋਟਰ।
ਹੈਂ?
ਮੋਟਰ ਚਲਾ ਕੇ।
ਸਮਰਸੀਬਲ ਚਲਾਇਆ ਸੀ, ਪੈਪ
ਚਲਾਇਆ।
ਪਾਣੀ ਨਾਲ ਭਜਾਈ ਹੈ।
ਅਸੀਂ ਪੈਪ ਵੱਡਾ ਸੀ, ਇੱਥੇ ਤੇ ਹੀ ਆ ਗਿਆ ਪਾਣੀ ਨਾਲ ਅੱਗ।
ਸਮਰਸੀਬਲ ਦੇ ਨਾਲ ਹਜੇ ਵੀ ਅੱਗ ਲੱਗੀ ਹੋਈ ਹੈ।
ਅੱਗ ਲੱਗੀ ਆ ਉਹਦੇ ਤੇ ਬਲਦੀ।
ਹਜੇ ਵੀ ਬਲਦੀ ਆ, ਬੱਲੀਆਂ ਜਲ ਗਈਆਂ।
ਇਹਦਾ ਕੀ ਹੋਇਆ ਗੱਡੀ ਦਾ?
ਆ ਇੱਕ ਆ ਜਾ, ਇਹ ਤਾਂ ਨਾਲ ਹੀ ਸੀ ਇੱਥੇ ਖੜੀ।
ਇੱਥੇ ਨਾਲ ਕੋਲ ਖੜੀ ਸੀ ਗੱਡੀ।
ਸਾਰੇ ਆ ਦੇ ਸ਼ੀਸ਼ੇ ਸ਼ੂਸ਼ੇ ਆ ਦੇਖੋ, ਆ ਸਾਰੇ ਜਲੇ ਪਏ ਆ ਦੇ ਆ ਰੰਗ ਸਾਰਾ।
ਇਹ ਗੱਡੀ ਕੋਲੇ ਹੀ ਖੜੀ ਸੀਗੀ ਇਹ?
ਹਾਂਜੀ, ਗੱਡੀ ਤਾਂ ਪਲਾਟ ਦੇ ਕੋਲ, ਪਲਾਟ 'ਚ ਆਪਣੇ ਖੜੀ ਸੀ।
ਇਹ ਗੱਡੀ
ਗਲਤੀਆਂ ਦੀ ਆ।
ਆਹ ਉੱਥੇ ਜਾ ਕੇ ਵੀ ਕਰੀਆਂ ਇਹਦੀਆਂ ਗਹੂੜੀਆਂ ਪਾਥੀਆਂ ਨੀਆਂ, ਇਹਦੇ ਗਰੇ ਬਾਲਣ ਦੇ ਸਾਰੇ ਜਲ ਗਏ। ਉਹ ਵੀ ਦੇਖ ਕੇ ਆਈ ਮੇਰੇ ਪੁੱਤ, ਉਹ ਪਰੇ ਤੇ।
ਬਾਲਣ ਦੀਆਂ ਘੋੜੀਆਂ ਲਾਈਆਂ ਸੀ।
ਤੇ ਸਰਕਾਰੀ ਬੂਟੇ ਸਾਰੇ ਜਲ ਗਏ, ਸਰਕਾਰੀ ਬੂਟੇ।
ਆਹ ਬੂਟੇ ਸਾਰੇ ਸਰਕਾਰੀ ਆ?
ਨਹੀਂ, ਇਹ ਪਲਾਟ ਸਾਡੇ ਆਪਣੇ ਆ, ਉਹ ਸਰਕਾਰੀ ਹੈ ਜੀ।
ਅੱਛਾ।
ਮੈਂ ਤਾਂ ਮਾਲਕ ਹੀ।
ਇਹ ਮਾਲਕੀ ਆ।
ਇਹ ਬੂਟੇ ਕਿਹਦੇ ਆ?
ਇਹ ਸਾਡੇ ਆਪਣੇ ਆ।
ਤੁਹਾਡੇ ਆ। ਤੁਹਾਡੇ ਕਿੱਥੇ ਤੱਕ ਹੈ, ਜਰਾ ਦਿਖਾਓ।
ਇਹ ਧੁਰ ਤੇ ਇਹਨਾਂ ਦੇ ਆਹ ਜੇ ਸੜਕ ਦੇ ਦਿਲ ਪਾਥੀਆਂ ਦੀਆਂ ਗਹੂੜੀਆਂ ਬਾਲਣ ਦੇ ਗਰੇ ਅੱਡੇ
ਜਲ ਗਿਆ ਇਹ ਸਾਰਾ। ਹੁਣ ਵੀ ਆਦੇ ਅੱਗ ਲੱਗੀ ਪਈ ਹੈ।
ਆਹ ਵੱਡੀਆਂ ਪਈਆਂ, ਇਹ ਵੀ ਜਲ ਗਈਆਂ ਜੀ।
ਸਾਰਾ ਕੰਮ ਵਾਲਾ ਮਾਲ ਹੈ ਜੀ।
ਬੱਚਿਆਂ ਦੇ ਜਿੱਦਾਂ ਪਿੱਛੇ ਪਾਏ ਸੀ ਮੈਂ ਸਵੇਰੇ।
ਅੱਛਾ, ਬੱਚੇ ਪੜ੍ਹਦੇ ਆ ਹੈਂ?
ਹਾਂਜੀ, ਸਵੇਰੇ ਉਦਾਂ ਨਾਰਮਲ ਪਾਉਣ ਵਾਲੇ ਵੀ ਸੀ ਡੇਲੀ।
ਅੱਛਾ।
ਉਹ ਮੈਂ ਧੋ ਕੇ ਪਾਏ ਤੇ ਉਹ ਮੁੰਡਾ
ਉਹ ਤੁਹਾਡੇ ਉਹ ਜਿਹੜਾ ਸਾਹਮਣੇ ਕੰਧ ਦੀਵਾਰ ਦੇ ਰਹੀ ਆ, ਉੱਥੇ ਪਾਏ ਹੋਏ ਸੀ?
ਹਾਂਜੀ, ਹਾਂਜੀ, ਸਰਦਾਰ ਦੀ ਆ।
ਅੰਦਰੋਂ ਤਾਂ ਉੱਚੀ ਲੱਗਦੀ ਆ, ਅੰਦਰੋਂ ਬਹੁਤ ਦੂਜੇ ਆ।
ਹਾਂ।
ਨੀਵੀਂ।
ਉਹਦਾ ਸੇਕ ਲੱਗਣ ਨਾਲ ਜਾਂ ਕਿ ਉਹ ਜਲੇ ਗਏ?
ਹਾਂਜੀ, ਉਹ ਇਕੱਠੇ ਹੋ ਗਏ।
ਇਕੱਠੇ ਹੋ ਗਏ ਇਸ ਲਈ।
ਫਿਰ ਪਾਣ ਵਾਲੇ ਥੋੜੀ ਰਹੇ ਆ।
ਹਾਂ, ਫਿਰ ਪਾਣ ਵਾਲੇ ਨਹੀਂ ਗਏ।
ਮਸੀ ਲਾਏ ਮੈਂ ਪਿੱਛੋਂ।
ਇਹਦਾ ਨੱਠ ਕੇ ਲਾਏ ਆ।
ਮਤਲਬ ਇਹ ਦੇਖੋ ਕਿ ਅੰਦਰ ਬਚ ਗਿਆ, ਮਤਲਬ ਅੱਗ।
ਅੰਦਰ ਵੀ ਪੈ ਸਕਦੀ ਸੀ
ਮੇਰੇ ਮੂੰਹ ਨੂੰ ਵੀ ਸੇਕ ਕਾਫੀ ਪਿਆ, ਮੈਂ ਮਸੀ ਲਾਏ ਆ।
ਠੀਕ।
ਇੱਧਰ ਖੇਤਾਂ ਤੇ ਜੀ ਆ ਕੇ ਅੱਗ ਲੱਗ ਗਈ।
ਇੱਧਰ ਮੂੰਹ ਕਰਕੇ।
ਅੱਛਾ, ਇਹ ਤੁਸੀਂ ਸੜਕ ਕਿਨਾਰੇ ਲਗਾਏ ਹੋਏ ਆ ਹਨਾ ਸੀਗੇ, ਤੇ ਘਰ 'ਚ ਮਤਲਬ ਜਗ੍ਹਾ ਨਹੀਂ ਹੋਣੀ ਇਸ ਕਰਕੇ।
ਜਗ੍ਹਾ ਹੈ ਨਹੀਂ ਪੁੱਤ, ਕਹਾਂ ਘਰ ਜਗ੍ਹਾ ਹੋਵੇ ਫੇਰ। ਆ ਉਰੇ ਵੀ ਆਹ ਦੇ ਐਡਾ ਗਰਾ ਬਾਲਣ ਦਾ ਸੀ, ਅਸੀਂ ਲੱਕੜੀਆਂ ਰਾਸ਼ਿਆਂ ਤੇ ਬਣਾ ਕੇ ਇੱਥੇ ਰਾਸ਼ਿਆਂ ਤੇ ਬਣਾ ਕੇ ਸਾਰੇ ਗਰਾ ਹਾ ਮੁਰ।
ਠੀਕ ਹੈ।